ਝੂਠ ਤੇ ਝੂਠ ਜਿੰਨਾ ਮਰਜ਼ੀ ਬੋਲੀ ਜਾਂਦੇ ਆ। ਹੁਣ ਜਿਹੜੀ ਕੰਪਨੀ ਦੇ ਨਾਂ ਕਰਦੇ ਆ, ਉਹ ਇੱਕ ਉਹਦੇ ਬਾਰੇ ਮੈਂ ਦੱਸਣਾ ਚਾਹਣਾ। ਉਹ ਕੰਪਨੀ ਕਲੀਅਰ ਵਾਟਰ ਹਾਊਸ ਇੱਕ ਕੰਪਨੀ ਹੈ, ਮਲਟੀਨੈਸ਼ਨਲ, ਅਮਰੀਕਾ ਦੀ ਮਲਟੀਨੈਸ਼ਨਲ ਕੰਪਨੀ ਹੈ, ਜਿਹੜੀ ਪੂਰੇ ਦੁਨੀਆ ਵਿੱਚ ਇਨਵੈਸਟ ਕਰਦੀ ਹੈ, ਫੰਡ ਹੈ। ਇੰਡੀਆ ਤੇ ਏਸ਼ੀਆ ਵਿੱਚ ਉਸ ਕੰਪਨੀ ਨੇ ਤਕਰੀਬਨ ਪੰਜਾਹ ਹਜ਼ਾਰ ਕਰੋੜ ਦੀ ਇਨਵੈਸਟਮੈਂਟ ਕੀਤੀ ਹੈ, ਪੰਜਾਹ ਹਜ਼ਾਰ ਕਰੋੜ ਦੀ ਸ਼ੇਅਰਾਂ ਵਿੱਚ। ਤੇ ਉਹਨਾਂ ਉਸ ਕੰਪਨੀ ਦਾ ਇੱਥੇ ਬੈਂਕ ਵੀ ਹੈ N B F C India ਵਿੱਚ, ਜਿਹੜਾ N B F C R B I ਦੀ ਗਵਰਨੈਂਸ ਕੰਟਰੋਲ ਥੱਲੇ ਹੁੰਦਾ ਹੈ, ਉਹਦੀ ਮੋਨੀਟਰਿੰਗ ਸਾਰੀ ਚੀਜ਼ ਆਰਬੀਆਈ ਹੁੰਦੀ ਹੈ। ਇੱਕ ਰੁਪਿਆ ਵੀ ਜੇ ਕੋਈ ਆਉਂਦਾ ਹੈ, ਉਹ government of India the clearance, RBI the clearance ਤੋਂ ਇੱਕ ਰੁਪਿਆ ਵੀ ਨਹੀਂ ਆ ਸਕਦਾ, ਜਾਂ ਨਾ ਤੁਸੀਂ ਅੱਜ ਕਿਤੇ ਭੇਜ ਸਕਦੇ ਇੱਕ ਰੁਪਿਆ। ਹੁਣ ਜਿਹੜੀ ਗੱਲ ਕਰ ਰਹੇ ਹੈ, ਉਹ ਗੋਲ- ਗੱਲ ਹੈਗੀ ਦੋ ਹਜ਼ਾਰ ਦੋ ਹਜ਼ਾਰ ਚਾਰ ਦੀ, ਸੌਰੀ, ਦੋ ਹਜ਼ਾਰ ਪੰਜ ਦੀ। ਗਿਆਰਾਂ ਦਸੰਬਰ ਦੋ ਹਜ਼ਾਰ ਪੰਜ, ਜਦੋਂ ਬਿਕਰਮ ਸਿਆਸਤ ਚ ਵੀ ਨਹੀਂ, ਸਾਡੀ ਸਰਕਾਰ ਨਹੀਂ ਸੀ, ਅਸੀਂ ਆਪੋਜੀਸ਼ਨ ਸੀ, ਉਸ ਕੰਪਨੀ ਨੇ ਅਪਰੋਚ ਕੀਤਾ, ਕਿਉਂਕਿ ਇਨਵੈਸਟ ਕਰ ਰਹੇ ਸੀ ਇੰਡੀਆ 'ਚ, ਬਹੁਤ ਕੰਪਨੀਆਂ 'ਚ ਕੀਤਾ, ਰਿਲਾਇੰਸ ਵੀ ਕੀਤਾ, ਉਹਨਾਂ ਸਾਰਿਆਂ 'ਚ ਕੀਤਾ ਕਿ ਸਾਨੂੰ ਅਸੀਂ ਤੁਹਾਡਾ ਪੱਚੀ ਪਰਸੈਂਟ, ਕਿਉਂਕਿ ਇਹ ਡਿਸਟਿਲਰੀ ਬਿਜ਼ਨਸ ਸੀ, ਆਹ ਪੂਰੇ ਯੂਪੀ 'ਚ ਮਾਰਕੀਟ ਸੀ, ਮਾਰਕੀਟ ਸ਼ੇਅਰ ਸਭ ਤੋਂ ਵੱਡਾ ਸੀ, ਅਸੀਂ ਪੱਚੀ ਪਰਸੈਂਟ ਸ਼ੇਅਰ ਤੁਹਾਡਾ ਲੈਣਾ ਚਾਹੁੰਦੇ ਹਾਂ। ਤੇ ਪੈਂਤੀ ਕਰੋੜ ਦੇ ਉਹਨਾਂ ਨੇ ਪੱਚੀ ਪਰਸੈਂਟ ਸ਼ੇਅਰ ਲਿੱਤੇ ਦੋ ਹਜ਼ਾਰ ਪੰਜ 'ਚ। ਬਿਕਰਮ ਕੋਈ ਸਿਆਸਤ 'ਚ ਨਹੀਂ ਸੀ, ਆਪਣੀ ਕੋਈ ਸਰਕਾਰ ਨਹੀਂ ਸੀ, ਤੇ ਪੈਂਤੀ ਕਰੋੜ ਦੇ ਸ਼ੇਅਰ ਤੇ ਉਹਨਾਂ ਦੇ ਬੈਂਕ ਜਿਹੜਾ N B F C, ਉਹਦੇ ਚ ਐਗਰੀਮੈਂਟ ਹੋਇਆ ਕਿ ਨੱਬੇ ਕਰੋੜ ਰੁਪਏ ਅਸੀਂ ਲੋਨ ਦੇਵਾਂਗੇ, ਬਾਕੀ ਸ਼ੇਅਰ ਦੇਵਾਂਗੇ ਕੰਪਨੀ ਨੂੰ ਸਟਾਫ ਹਿੱਸਾ ਪਾਉਣ ਵਾਸਤੇ। ਆ ਸਾਰਾ ਟ੍ਰਾਂਜੈਕਸ਼ਨ, ਸਾਰਾ ਕੁਝ ਪੈਸਾ ਦੋ ਹਜ਼ਾਰ ਛੱਬੀ ਚ ਹੀ ਆ ਗਿਆ ਸੀ, ਦੋ ਹਜ਼ਾਰ ਛੇ, ਸੌਰੀ, ਦੋ ਹਜ਼ਾਰ ਛੇ ਚ ਆ ਗਿਆ ਸੀ।
ਦੋ ਹਜ਼ਾਰ ਛੇ ਚ।
ਹੁਣ ਦੇਖ ਲਓ, ਮੈਂ ਹੈਰਾਨ ਹਾਂ ਇਹਨਾਂ ਤੇ। ਬਿਕਰਮ ਸਿੰਘ ਮਜੀਠੀਆ ਤਾਂ ਸਰਕਾਰ 'ਚ ਹੈ ਨਹੀਂ, ਹਲੇ ਉਹ ਤੀਹ ਸਾਲ ਦਾ ਹੈ, ਤੇ ਤੁਸੀਂ ਕਹਿ ਰਹੇ ਹੋ ਕਿ ਉਹ ਡਰੱਗ ਲਾਰਡ ਵੀ ਬਣ ਗਿਆ ਤੇ ਪੰਜ ਸੌ ਕਰੋੜ ਵੀ ਪਾਤਾ। ਝੂਠ ਤੇ ਝੂਠ। ਇੱਕ ਰੁਪਿਆ, ਮੈਂ ਅੱਜ ਫਿਰ ਤੋਂ ਰਿਪੀਟ ਕਰਦਾ, ਮੈਂ ਵਿਜੀਲੈਂਸ ਨੂੰ, ਪੰਜਾਬ ਸਰਕਾਰ ਨੂੰ, ਇਹਨਾਂ ਦੀਆਂ ਸਾਰੀ ਪੁਲਿਸ ਮਹਿਕਮੇ ਨੂੰ ਚੈਲੰਜ ਕਰਦਾ ਕਿ ਦੋ ਹਜ਼ਾਰ ਛੇ ਤੋਂ ਸਾਡੀ, ਸੱਤ ਤੋਂ ਸਾਡੀ ਸਰਕਾਰ ਆਈ ਹੈ, ਦੋ ਹਜ਼ਾਰ ਸੱਤ ਤੋਂ ਲੈ ਕੇ ਅੱਜ ਤੱਕ ਇੱਕ ਰੁਪਿਆ ਦਿਖਾ ਦੇਣ ਜਿਹੜਾ ਬਾਹਰੋਂ ਆਇਆ ਹੈ ਇਹਨਾਂ ਦੀ ਕੰਪਨੀ 'ਚ। ਫਿਰ ਕਿਉਂ ਝੂਠ ਬੋਲੀ ਜਾਂਦੇ ਆ ਲੋਕਾਂ ਨੂੰ? ਦੂਜੀ ਗੱਲ, ਫਿਰ ਇਹਨਾਂ ਨੇ ਕਹਿ ਦੀ ਕੈਸ਼ ਪਾਇਆ ਹੈ। ਮੈਂ ਇਹਨਾਂ ਨੂੰ ਦੱਸਣਾ ਚਾਹਣਾ ਹੈ, ਇਹਨਾਂ ਦੀ ਕੰਪਨੀ ਇਨਕਮ ਟੈਕਸ ਹਰ ਸਾਲ ਇਹਨਾਂ ਦੀ ਸਕਰੂਟਨੀ ਕਰਦਾ ਹੈ। ਕੇਸ ਸਕਰੂਟਨੀ ਹੁੰਦੇ ਆ, ਦੋ ਕਿਸਮ ਦੇ ਕੇਸ ਹੁੰਦੇ ਇਨਕਮ ਟੈਕਸ। ਇੱਕ ਤਾਂ ਤੁਸੀਂ ਅਪਲਾਈ ਕਰਦੇ ਆ, ਐਕਸੈਪਟ ਹੋ ਜਾਂਦਾ ਹੈ। ਜਿਹੜੀਆਂ ਵੱਡੀਆਂ ਕੰਪਨੀਆਂ, ਉਹਨਾਂ ਨੂੰ ਸਕਰੂਟਨੀ ਹੁੰਦਾ ਕਿ ਇੱਕ ਇੱਕ ਟ੍ਰਾਂਜੈਕਸ਼ਨ ਇਨਕਮ ਟੈਕਸ ਦੇਖਦਾ ਹੈ। ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਅਠਾਰਾਂ ਤੱਕ ਹਰ ਸਾਲ ਇਨਕਮ ਟੈਕਸ ਨੇ ਸਾਰੀ ਇਹਨਾਂ ਦੀ ਕੰਪਨੀ ਦੀ ਹਰ ਪੇਮੈਂਟ ਸਕਰੂਟਨੀ ਕਰਕੇ ਸਰਟੀਫਾਈ ਕੀਤਾ ਕਿ ਸਾਰਾ ਕੁਝ ਸਹੀ ਹੈ। ਤੇ ਆ ਕਿੱਥੋਂ ਬੋਲੀ ਜਾਂਦੇ ਕੈਸ਼ ਟ੍ਰਾਂਜੈਕਸ਼ਨ, ਕਿਹੜੀ ਟ੍ਰਾਂਜੈਕਸ਼ਨ? ਆ ਸਾਰਾ ਝੂਠ ਬਣਾਇਆ, ਜਿਵੇਂ ਪੈਂਤੀ ਸੌ ਕਰੋੜ ਸਾਡਾ ਬਣਾਤਾ ਸੀ ਨਾਈਟ ਕਲੱਬ, ਐਵੇਂ ਹੀ ਫਿਗਰਾਂ ਪਾ ਕੇ ਬਣਾ ਕੇ, ਕਿਉਂਕਿ ਆ ਚਾਹੁੰਦੇ ਆ ਕਿ ਇਹਨੂੰ ਬੇਲ ਨਾ ਮਿਲੇ। ਜੱਜ ਸਾਹਿਬ ਨੂੰ ਕਹਾਂਗੇ, ਦੇਖੋ ਜੀ ਪੰਜ ਸੌ ਕਰੋੜ ਆ ਜੀ ਆ ਹੋਇਆ, ਪਰ ਹੈ ਕੁਛ ਨਹੀਂ। ਆ ਸਾਰਾ ਡਰਾਮਾ ਇੱਕੋ ਇੱਕ ਹੈ ਕਿ ਬਿਕਰਮ ਨੇ ਕਿਉਂਕਿ ਚੈਲੰਜ ਕੀਤਾ ਭਗਵੰਤ ਮਾਨ ਨੂੰ, ਭਗਵੰਤ ਮਾਨ ਦੇ ਪੋਲ ਖੋਲੇ ਆ, ਕੇਜਰੀਵਾਲ ਦੇ ਪੋਲ ਖੋਲੇ ਆ, ਰੋਜ਼ ਖੋਲਦਾ। ਭਗਵੰਤ ਮਾਨ ਨੇ ਫੈਸਲਾ ਕਰਿਆ, ਮੈਂ ਤਾਂ ਅੰਦਰ ਕਰਨਾ ਹੀ ਕਰਨਾ। ਡੀਜੀਪੀ ਨੂੰ ਕਿਹਾ ਅੰਦਰ ਕਰਨਾ ਹੀ ਕਰਨਾ। ਤੇ ਅਫਸਰ ਹੁਣ ਜਿਹੜਾ ਸਿੱਟ ਵਾਲੇ ਲਾਏ ਕਿਹੜੇ ਆ? ਆ ਜਿਹੜਾ ਸ਼ਰਮਾ ਜਿਹੜਾ ਹੈੱਡ ਹੈ ਸਿੱਟ ਦਾ, ਸਰ ਬੱਚਾ ਬੱਚਾ ਜਾਣਦਾ, ਪਟਿਆਲੇ ਐਸਐਸਪੀ ਜਿਹੜਾ ਹੈਗਾ, ਬੱਚਾ ਬੱਚਾ ਜਾਣਦਾ ਹੈ। ਆ ਭਗਵੰਤ ਮਾਨ, ਮੈਂ ਹੁਣ ਇਸ ਲੈਵਲ ਤੇ ਜਾਣਾ ਨਹੀਂ ਚਾਹੁੰਦਾ, ਉਹਦੀ ਫੈਮਿਲੀ ਦੀ ਸਾਰੀ ਟ੍ਰਾਂਜੈਕਸ਼ਨ ਆ ਕਰਾਉਂਦਾ ਹੈ, ਜੋ ਲੈਣਾ ਦੇਣਾ ਪਟਿਆਲੇ ਚ, ਉਹ ਪੋਸਟ ਉਸ ਵਾਰ ਰੱਖੀ ਹੈ, ਉਹਨੂੰ ਬਣਾਇਆ ਜਿਹੜਾ ਚੇਤਾ ਹੈ। ਤੇ ਜੂੜਾ ਜਿਹੜਾ ਦੂਜਾ ਹੈਗਾ ਇੱਕ ਹੈਗਾ ਇਹਨਾਂ ਦਾ ਗੁਰਬੰਸ ਬੈਂਸ, ਜਿਹੜਾ ਐਸਆਈਟੀ ਦੂਜਾ, ਪੰਜ ਸਾਲ ਕਰਪਸ਼ਨ ਦੀ ਜੇਲ੍ਹ ਜੇਲ੍ਹ ਕਰਪਸ਼ਨ ਦੇ ਕੇਸ ਵਿੱਚ ਡਿਸਮਿਸ ਹੋਇਆ। ਐ ਜੇ ਬੰਦੇ ਲੱਭੇ ਆ ਜਿਹੜੇ ਆਪ ਚੋਰ ਡਾਕੂ ਹੈ, ਉਹਨਾਂ ਤੋਂ ਮੋਹਰ ਲਵਾਉਣ ਵਾਸਤੇ ਜਿੰਨਾ ਮਰਜ਼ੀ ਕਰ ਲਓ। ਜੇ ਤੁਸੀਂ ਸੋਚਦੇ ਹੋ ਕਿ ਤੁਸੀਂ ਡਰਾ ਲਓਗੇ ਸਾਨੂੰ, ਕੀ ਹੈ, ਮਹੀਨਾ ਕਰ ਦੋਗੇ ਅੰਦਰ, ਡੇਢ ਮਹੀਨਾ ਕਰ ਦੋਗੇ। ਮੈਨੂੰ ਵੀ ਕੀਤਾ ਸੀ, ਵੱਡੇ ਬਾਦਲ ਸਾਹਿਬ ਨੂੰ ਵੀ ਕੀਤਾ ਸੀ, ਹੋਇਆ ਕੀ? ਕਾਨੂੰਨ ਹੈ ਦੇਸ਼ ਦਾ। ਤੇ ਮੈਂ ਅੱਜ ਦੱਸਣਾ ਚਾਹਣਾ, ਅੱਜ ਜਿਹੜੇ ਅਫਸਰਾਂ ਨੂੰ ਵੀ ਦੱਸਣਾ ਚਾਹਣਾ, ਭਗਵੰਤ ਮਾਨ ਨੂੰ ਵੀ, ਝੂਠੇ ਕੇਸ ਕਰਨੇ ਗੁਨਾਹ ਹੈ, ਤੇ ਜਿਨ੍ਹਾਂ ਨੇ ਗੁਨਾਹ ਕੀਤਾ ਉਹਨਾਂ ਦੇ ਕੇਸ ਵੀ ਹੋਣਗੇ, ਇਨਵੈਸਟੀਗੇਸ਼ਨ ਵੀ ਹੋਣਗੇ ਤੇ ਅੰਦਰ ਵੀ ਜਾਣਗੇ। ਹੁਣ ਡਰਾਮਾ ਕਰੀ ਜਾਂਦੇ ਆ। ਹੁਣ ਚੱਤੋਪਾਧੇ ਨੂੰ ਬੁਲਾ ਲਿਆ ਕੱਲ। ਚੱਤੋਪਾਧੇ ਪੁੱਛਣਾ ਚਾਹਣਾ, ਯਾਰ ਡੀਜੀਪੀ ਤੂੰ ਸੀ, ਤੂੰ ਇਨਵੈਸਟੀਗੇਸ਼ਨ ਕੀਤਾ ਸੀ, ਐਸਆਈਟੀ ਤੇਰੇ ਥੱਲੇ ਬਣੀ ਸੀ, ਜਦੋਂ ਤੂੰ ਸੀ ਉਦੋਂ ਤਾਂ ਕੋਈ ਚਲਾਨ ਨਹੀਂ ਪੇਸ਼ ਹੋਇਆ, ਹੁਣ ਕਿਉਂ ਬਿਆਨ ਦੇਈ ਜਾਂਦਾ? ਉਹਨੂੰ ਚੱਤੋਪਾਧੇ ਨੂੰ ਮੈਂ ਸਵਾਲ ਪੁੱਛਣਾ ਚਾਹਣਾ, ਤੂੰ ਗਿਆ ਸੀ ਪੂਰੇ ਹਿੰਦੁਨੀਆਂ ਵਿੱਚ ਸਾਡੇ ਖਿਲਾਫ ਸਬੂਤ ਲੱਭਣ ਵਾਸਤੇ, ਕੀ ਲੱਭ ਕੇ ਲਿਆ? ਝੂਠ ਬੋਲਿਆ ਸੀ ਨਾ। ਆ ਸਾਰੇ ਅਫਸਰ ਓਜੇ ਲਿਆਂਦੇ ਇਹਨਾਂ ਨੇ ਦੋਗਲੇ, ਜਿਹੜਾ ਕੋਈ ਪੋਸਟਿੰਗ ਚੰਗੀ ਚਾਹੁੰਦਾ, ਕੋਈ ਦੂਜਾ ਚਾਹੁੰਦਾ। ਹੁਣ ਜਿਹੜਾ ਈਡੀ ਦਾ ਡਾਇਰੈਕਟਰ ਬੁਲਾਇਆ, ਆਈ ਈਡੀ ਨੇ ਇਨਵੈਸਟੀਗੇਸ਼ਨ ਕੀਤੀ ਹੈ। ਮੈਂ ਕਹਿੰਦਾ ਪੁਲਿਸ ਵਾਲਿਆਂ ਨੂੰ ਪੁੱਛਣਾ ਚਾਹਣਾ, ਪੰਜਾਬ ਪੁਲਿਸ ਨੂੰ, ਤੁਹਾਨੂੰ ਰਿਟਾਇਰ ਬੰਦੇ ਨੂੰ ਬੁਲਾਉਣ ਦੀ ਕੀ ਹੈ? ਤੁਸੀਂ ਈਡੀ ਤੋਂ ਪੁੱਛ ਲਓ।
ਕਿਉਂਕਿ ਹੁਣ ਰਿਟਾਇਰ ਬੰਦਾ, ਉਹਨੂੰ ਸੈੱਟ ਕਰ ਲਿਆ। ਜੇ ਉਹ ਬੰਦਾ ਕੋਈ ਬਿਆਨ ਦਿੰਦਾ, ਵੈਲਿਡ ਹੀ ਨਹੀਂ ਹੈ। ਕਿਉਂ? ਕਿਉਂਕਿ ਉਹ ਈਡੀ ਸੀ, ਉਹਨੇ ਕਿਉਂ ਨਹੀਂ ਉਦੋਂ ਕਨਵਿਕਟ ਕੀਤਾ? ਉਹ ਤਾਂ ਹੈਡਲੈਸ ਸੀ, ਆਪ ਤਾਂ ਉਦੋਂ ਕਲੀਨ ਚਿੱਟ ਦਿੱਤੀ। ਇਸ ਕਰਕੇ ਮੈਂ ਕਹਿਣਾ ਚਾਹਣਾ, ਆ ਜਿੰਨਾ ਡਰਾਮਾ ਕੀਤਾ ਆ ਸਾਰਾ ਗਲਤ, ਇਲੀਗਲ ਹੈ। ਅਕਾਲੀ ਦਲ ਲੜਾਈ ਲੜੂਗਾ ਨਾ, ਅਸੀਂ ਇਹਨਾਂ ਦੀ ਧਮਕੀਆਂ ਤੋਂ ਇਹਨਾਂ ਦੇ ਕਰ ਸਕਦੇ ਹਾਂ। ਪਰ ਮੈਂ ਇੰਨਾ ਕਹਿਣਾ ਹੈ, ਅਸੀਂ ਕਿਸੇ ਤੇ ਝੂਠਾ ਕੇਸ ਨਹੀਂ ਬਣਾਵਾਂਗੇ ਆਪਣੀ ਸਰਕਾਰ 'ਚ। ਸਾਡੇ ਕੋਲੇ ਸਬੂਤ ਇੰਨੇ ਹੈ, ਜਿਨ੍ਹਾਂ ਨੇ ਕ- ਆਪਣੇ ਭਗਵੰਤ ਮਾਨ ਨੇ, ਉਹਨਾਂ ਦੀ ਘਰਵਾਲੀ ਨੇ, ਉਹਨਾਂ ਦੇ ਆ ਜਿਹੜਾ ਹੈਗਾ ਆਪਣਾ ਕੇਜਰੀਵਾਲ ਹੈ, ਸਿਸੋਡੀਆ ਹੈ, ਜਿਹੜੇ ਅਫਸਰ ਹੈ, ਸਾਰਿਆਂ ਨੇ ਕੀ ਕੀ ਘਪਲੇ ਕੀਤਾ, ਇੱਕ ਇੱਕ ਚੀਜ਼ ਦਾ ਸਾਡੇ ਕੋਲ ਪੱਕੇ ਸਬੂਤ ਹੈ। ਅਸੀਂ ਇੱਕ ਤੁਹਾਡੇ ਵਾਂਗੂ ਨਹੀਂ ਹੈ ਕਿ ਝੂਠੇ ਕੇਸ ਬਣਾਵਾਂਗੇ। ਅਸੀਂ ਹਿੰਦੁਸਤਾਨ ਦੇ ਲੋਕਾਂ ਦੇ ਸਾਹਮਣੇ ਤੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਅਸਲੀਅਤ ਲਿਆਵਾਂਗੇ, ਕਿਵੇਂ ਲੁੱਟਿਆ, ਸਾਰਾ ਕੁਝ ਰਿਕਾਰਡ ਹੈ ਤੇ ਅਗਲੇ ਦਿਨਾਂ 'ਚ ਦੱਸਾਂਗੇ। ਤੇ ਜਿਸ ਦਿਨ ਸਰਕਾਰ ਬਦਲੀ, ਉਹ ਪੱਕੀ ਗਰੰਟੀ ਮੈਂ ਤੁਹਾਨੂੰ ਦੱਸ ਦੇਣਾ, ਪੰਜਾਬ ਦੇ ਲੋਕਾਂ ਅੱਕੇ ਪਏ ਐ, ਡੇਢ ਸਾਲ ਦੀ ਗੱਲ ਲੈ ਗਈ। ਤੇ ਅਫਸਰਾਂ ਨੂੰ ਵੀ ਕਹਿਣਾ ਚਾਹਣਾ ਹੈ, ਜਿਨ੍ਹਾਂ ਨੇ ਪਾਰਟਿਸਿਪੇਟ ਕੀਤਾ ਹੈ, ਇਸ ਝੂਠੇ ਕੇਸਾਂ 'ਚ ਵਿੱਚ ਹਿੱਸਾ ਲਿੱਤਾ ਹੈ, ਉਹ ਵੀ ਕ੍ਰਿਮੀਨਲ ਅਫੈਂਸ ਉਹਨਾਂ ਨੇ ਕਮਿਟ ਕੀਤਾ ਹੈ। ਐਂਡ ਲਾਅ ਕਹਿੰਦਾ ਹੈ ਕਿ ਜਿਹੜਾ ਕ੍ਰਿਮੀਨਲ ਅਫੈਂਸ ਕਰਦਾ, ਭਾਵੇਂ ਪੁਲਿਸ ਵਾਲਾ ਭਾਵੇਂ ਕੋਈ ਹੈ, nobody is above law and he will be answerable to it. ਇਸ ਕਰਕੇ ਮੈਂ ਫਿਰ ਤੋਂ ਚੈਲੰਜ ਕਰਦਾ ਆ ਸਾਰਿਆਂ ਨੂੰ ਕਿ ਦੋ ਹਜ਼ਾਰ ਸੱਤ ਤੋਂ ਜਦੋਂ ਬਿਕਰਮ ਸਿੰਘ ਮਜੀਠੀਆ ਬਣਿਆ, ਅੱਜ ਤੱਕ ਇੱਕ ਰੁਪਿਆ ਫੋਰਨ ਟ੍ਰਾਂਜੈਕਸ਼ਨ ਉਸ ਕੰਪਨੀ 'ਚ ਦਿਖਾ ਦਿਓ, ਮੈਂ ਚੈਲੰਜ ਕਰਦਾ। ਦੂਜੀ ਗੱਲ, ਜਿੰਨੀ ਤੁਸੀਂ ਕੈਸ਼ ਟ੍ਰਾਂਜੈਕਸ਼ਨ ਦੀ ਗੱਲ ਕਰਦੇ ਹੋ, every transaction has been cleared, certified by income.